ਕਹਿੰਦੇ ਨੇ ਜਿਸ ਧੀ ਦੇ ਸਿਰ ਉੱਤੇ ਪਿਓ ਦਾ ਹੱਥ ਹੋਵੇ, ਸਾਰੀ ਉਮਰ ਉਸ ਦਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਪਰ ਘੋਰ ਕਲਯੁਗ ਦੀ ਇੱਕ ਅਜਿਹੀ ਦਰਿੰਦਗੀ ਭਰੀ ਤਸਵੀਰ ਸਾਹਮਣੇ ਆਈ ਹੈ ਜਿਸ ਨੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਦਰਿੰਦਗੀ ਦੀਆਂ ਇਹ ਤਸਵੀਰਾਂ ਮੋਗਾ ਦੇ ਇੱਕ ਪਿੰਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਿਓ ਵੱਲੋਂ ਆਪਣੀ ਪੰਦਰਾਂ ਸਾਲ ਦੀ ਮਾਸੂਮ ਧੀ ਦੇ ਨਾਲ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਜਬਰ ਜਨਾਹ ਕੀਤਾ ਜਾ ਰਿਹਾ ਸੀ। ਦਰਅਸਲ ਇਹ ਪੀੜਤ ਲੜਕੀ ਇਸ ਦਰਿੰਦੇ ਪਿਓ ਦੀ ਮਤਰੇਈ ਧੀ ਸੀ। ਇਲਜ਼ਾਮਾਂ ਮੁਤਾਬਿਕ ਆਪਣੀ ਹਵਸ ਦੀ ਪਿਆਸ ਮਿਟਾਉਣ ਦੇ ਲਈ ਇਹ ਮੁਲਜ਼ਮ ਆਪਣੀ ਮਤਰੇਈ ਧੀ ਦੇ ਸਰੀਰਕ ਅੰਗਾਂ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਛੇੜਛਾੜ ਕਰ ਰਿਹਾ ਸੀ ਅਤੇ ਉਸ ਦੇ ਨਾਲ ਕਈ ਵਾਰੀ ਸਰੀਰਕ ਸੰਬੰਧ ਵੀ ਬਣਾ ਚੁੱਕਿਆ ਸੀ। ਜਦੋਂ ਇਹ ਧੀ ਆਪਣੇ ਉਸ ਦਰਿੰਦੇ ਪਿਓ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਸੀ ਤਾਂ ਅੱਗੋਂ ਉਸ ਨੂੰ ਧਮਕਾਇਆ ਜਾਂਦਾ ਸੀ ਕਿ ਜੇ ਤੂੰ ਆਪਣੀ ਆਵਾਜ਼ ਖੋਲ੍ਹੀ ਤਾਂ ਤੇਰਾ ਅਤੇ ਤੇਰੀ ਮਾਂ ਦਾ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿਆਂਗਾ।
ਹਸਬੈਂਡ ਵੱਲੋਂ ਸਰ ਮੇਰੀ ਸੈਕਿੰਡ ਮੈਰਿਜ ਹੋਈ, ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ, ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ। ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ, ਪਰਸੋਂ ਕੰਪਲੀਟ ਹੋਈ ਆ, ਗੁੜੀਆਂ ਨੇ ਕੰਪਲੀਟ ਕੀਤੀ ਹੈ ਜੀ।
ਕੁੜੀ ਨੇ ਕੀ ਕਿਹਾ ਕਿ ਕੁੜੀ ਨੇ ਵੱਲੋਂ?
ਹਾਂਜੀ, ਗੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ।
ਕੁੜੀ ਨੇ ਕੀ ਕਿਹਾ ਤੁਹਾਨੂੰ?
ਤੇ ਕੋਈ ਡਰਾਉਂਦਾ ਧਮਕਾਉਂਦਾ ਵੀ ਸੀਗਾ ਜੀ ਫਿਰ?
ਹਾਂਜੀ, ਉਹ ਕਹਿੰਦੇ ਮੈਨੂੰ ਕਹਿੰਦੇ ਸੀ ਜੇ ਤੂੰ ਆਪਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ, ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ, ਨਾਲੇ ਤੇਰੀ ਮੰਮੀ ਨੂੰ, ਮੈਨੂੰ ਫਾਂਸੀ ਹੋ ਜਾਊਗੀ, ਆਪਣਾ ਘਰ ਖਰਾਬ ਹੋ ਜਾਊਗਾ।
ਉਹ ਕੁਆਰਾ ਸੀ? ਨਹੀਂ।
ਹਾਂਜੀ, ਪਹਿਲਾਂ ਉਹ ਕੁਆਰਾ ਸੀ, ਇੱਥੇ ਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ।
ਤੇ ਕਿੰਨੇ ਚਿਰ ਹੋਇਆ ਤੁਹਾਡੇ ਵਿਆਹ ਨੂੰ?
ਤੇਰਾਂ ਸਾਲ ਹੋ ਗਏ ਜੀ।
ਤੇਰਾਂ ਸਾਲ ਦੇ ਵਿੱਚ ਇਹਨੂੰ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦੇ ਨੂੰ?
ਗੁੜੀਆ ਨੇ ਦੱਸਿਆ ਵੀਰ ਜੀ, ਕਹਿੰਦੀ ਤਿੰਨ ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ, ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ। ਪਹਿਲਾਂ ਤਾਂ ਕਹਿੰਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ।
ਤੇ ਤੁਸੀਂ ਹੋਰ ਨਹੀਂ ਦੱਸਿਆ ਕਿਸੇ ਨੂੰ?
ਨਹੀਂ ਵੀਰ ਜੀ, ਮੈਨੂੰ ਮੈਨੂੰ ਗੁੜੀਆ ਨੇ ਦੱਸਿਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ, ਮੈਨੂੰ ਇਹਨੂੰ ਵੇਖਣ ਤੋਂ। ਮੈਂ ਪੁੱਛਿਆ ਵੀਰ ਜੀ, ਮੈਨੂੰ ਇਹਨਾਂ ਨੇ ਕੁੱਟਿਆ ਨਾਲੇ ਗਾਲਾਂ ਕੱਢੀਆਂ।
ਤੇ ਹੁਣ ਤੁਹਾਡੇ ਵੱਲੋਂ ਅਹ, ਪੁਲਿਸ ਕੋਲੇ ਜਾਇਆ ਗਿਆ ਤੇ ਕੀ ਕੀ ਅਗਲੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਕਿ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕੇ, ਨਾ ਸਕਾ ਤੇ ਨਾ ਮਤਰੇਆ ਵੀ, ਵੀ ਇਹਨੂੰ ਫਾਂਸੀ ਹੋਵੇ, ਇਹਨੂੰ ਸਜ਼ਾ ਹੋਵੇ, ਮੇਰੀ ਬੇਟੀ ਨੂੰ ਇਨਸਾਫ ਦਿਵਾਓ।
ਇਸ ਜ਼ਬਰ ਜਨਾਹ ਦਾ ਸ਼ਿਕਾਰ ਹੁੰਦੀ ਰਹੀ ਮਾਸੂਮ ਲੜਕੀ ਨੇ ਜਦੋਂ ਹੌਸਲਾ ਕਰਕੇ ਆਪਣੀ ਚੁੱਪੀ ਤੋੜੀ ਅਤੇ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਕੀਤੀ ਤਾਂ ਉਸ ਵਕਤ ਪਿੰਡ ਦੇ ਵਿੱਚ ਰੌਲਾ ਪੈ ਗਿਆ ਅਤੇ ਮੁਲਜ਼ਮ ਪੁਲਿਸ ਦੇ ਹੱਥੀਂ ਚੜ੍ਹ ਗਿਆ। ਜ਼ਰਾ ਤੁਸੀਂ ਵੀ ਦੇਖੋ ਕਿ ਇਹ ਮੁਲਜ਼ਮ ਆਖਰਕਾਰ ਕਿਵੇਂ ਕਬੂਲ ਕਰ ਰਿਹਾ ਕਿ ਮੇਰੇ ਕੋ ਗਲਤੀ ਹੋ ਗਈ ਹੈ।
ਮੈਂ ਬਸ ਪਰਮਾਤਮਾ ਰੱਬ ਨੂੰ ਬੜਾ ਪੈਂਦਾ, ਮੈਂ ਕੁਛ ਨਹੀਂ ਕਰਾਂਗਾ।
ਉਹ ਮੂੰਹ ਦੀ ਗੱਡੀ ਆਪਣੀ ਗੱਡੀ ਆਈ ਯਾਰ।
ਹੇ ਰੱਬਾ, ਹੇ ਰੱਬਾ,
ਤੇ ਗਲਤੀ ਮੰਨਦੇ ਹੋ ਆਪਦੀ? ਗਲਤੀ ਮੰਨਦੇ ਹੋ ਆਪਦੀ?
ਗਲਤੀ ਕੀਤੀ ਪਰ ਇੰਨੀ ਨਹੀਂ ਜਿੰਨੀ ਇਹ ਕਹਿੰਦੇ ਉਨੀ ਗਲਤੀ ਨਹੀਂ ਮੈਂ।
ਉਧਰ ਸਰਕਾਰੀ ਡਾਕਟਰ ਨੇ ਮੈਡੀਕਲ ਕਰ ਲਿਆ ਅਤੇ ਬਣਦੀ ਕਾਰਵਾਈ ਕਰਨ ਦੇ ਲਈ ਅਗਲੀ ਕਮਾਨ ਪੁਲਿਸ ਦੇ ਹੱਥ ਸੌਂਪ ਦਿੱਤੀ ਹੈ।
ਆਪਣੇ ਕੋਲ ਇੱਕ ਫੀਮੇਲ ਆਈ ਸੀ ਜੀ, ਪੰਦਰਾਂ ਸਾਲ ਦੀ ਲੜਕੀ ਹੈ, ਨੌਂ ਅੱਜ ਦੀ ਡੇਟ ਦੇ ਵਿੱਚ ਹੀ, ਨੌਂ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ। ਆਪਾਂ ਪੇਸ਼ੈਂਟ ਸੈਕਸ਼ੂਅਲ ਅਸੌਲਟ ਦਾ ਕੇਸ ਸੀ ਜੀ। ਪੇਸ਼ੈਂਟ ਦੀ ਮੈਡੀਕੋ ਲੀਗਲ ਰਿਪੋਰਟ ਤਿਆਰ ਕੀਤੀ ਗਈ ਹੈ। ਅ, ਜਦੋਂ ਹੀ ਕੋਈ ਰਿਪੋਰਟ ਆਪਣੀ ਤਿਆਰ ਹੋ ਜਾਂਦੀ ਹੈ, ਫਿਰ ਸੰਬੰਧਿਤ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਵੇਗੀ ਤੇ ਫਰਦਰ ਕਾਰਵਾਈ ਜੋ ਵੀ ਹੋਏਗੀ ਪੁਲਿਸ ਵਾਲੇ।
ਪੁਲਿਸ ਵੱਲੋਂ ਇਸ ਕਲਯੁਗੀ ਪਿਓ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਧਾਰਾਵਾਂ ਦੇ ਤਹਿਤ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਸਾਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ ਕਿ ਤੇਰਾਂ ਸਾਲ ਦੀ ਲੜਕੀ ਨਾਲ ਉਹਦਾ ਸਟੈਪ ਫਾਦਰ ਜਿਹੜਾ ਹੈ ਜਬਰ ਜਨਾਹ ਕਰਦਾ ਸੀ। ਉਸ ਸਬੰਧ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਐਫ ਆਰ ਨੰਬਰ ਛਿਆਸੀ ਬਟਾ ਪੱਚੀ ਅੰਡਰ ਸੈਕਸ਼ਨ ਚੌਂਹਠ ਦੋ, ਚੌਂਹਠ ਦੋ ਐਫ, ਚੌਂਹਠ ਦੋ ਐਮ ਤੇ ਤਿੰਨ ਸੌ ਇਕਵੰਜਾ ਤੇ ਛੇ ਪੌਕਸੋ ਤਹਿਤ ਅਸੀਂ ਪਰਚਾ ਦਰਜ ਕੀਤਾ ਤੇ ਜਿਹੜਾ ਜਗਸ- ਜਗਸੀਰ ਸਿੰਘ ਹੈ, ਇਹਦਾ ਸਟੈਪ ਫਾਦਰ ਸੀ ਲੜਕੀ ਦਾ, ਇਹਨੂੰ ਅਰੈਸਟ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਸਖਤੀ ਨਾਲ ਅੱਗੇ ਫਰਦਰ ਜਿਹੜੀ ਇਹਦੀ ਪੁੱਛਗਿੱਛ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਧੀ ਧੀ ਹੀ ਹੁੰਦੀ ਹੈ, ਭਾਵੇਂ ਆਪਣੀ ਹੋਵੇ ਜਾਂ ਫਿਰ ਬੇਗਾਨੀ, ਪਰ ਅਜਿਹਾ ਇਨਸਾਨ ਇਨਸਾਨੀਅਤ ਦੇ ਨਾਮ ਤੇ ਇੱਕ ਕਲੰਕ ਹੈ, ਜਿਸ ਨੇ ਆਪਣੀ ਹੀ ਸਕੀ ਧੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਹੁਣ ਉਮੀਦ ਹੈ ਕਾਨੂੰਨ ਆਪਣੀ ਕਾਨੂੰਨੀ ਕਾਰਵਾਈ ਤਹਿਤ ਇਸ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ, ਤਾਂ ਜੋ ਭਵਿੱਖ ਵਿੱਚ ਕੋਈ ਅਜਿਹਾ ਕਰਨ ਦੀ ਸੋਚ ਵੀ ਨਾ ਸਕੇ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਕਿ ਆਖਰਕਾਰ ਤੁਸੀਂ ਇਸ ਮੁਲਜ਼ਮ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ।